ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬ ਰਿਪਬਲਿਕ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੇਸਣ ਪਿਆਜ਼ ਵਾਲੀ ਰੋਟੀ, ਜਿਹਦੇ ਲਈ ਆਪਾਂ ਆਟਾ ਲਿਆ ਜੀ ਤੇ ਹਾਫ ਬੇਸਣ ਲਿਆ ਜੀ ਤੇ ਹਰੀਆਂ ਮਿਰਚਾਂ, ਅਦਰਕ, ਲਸਣ, ਪਿਆਜ਼ ਲਿਆ ਤੇ ਆਟੇ ਵਿੱਚ ਆਪਾਂ ਬੇਸਣ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਸ ਨੂੰ। ਹਰੀਆਂ ਮਿਰਚਾਂ, ਅਦਰਕ, ਲਸਣ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਗ੍ਰਾਈਂਡ ਕਰਕੇ ਪੇਸਟ ਬਣਾ ਲਿਆ। ਪੇਸਟ ਨੂੰ ਆਟੇ ਵਿੱਚ ਪਾਵਾਂਗੇ, ਪਿਆਜ਼ ਪਾਵਾਂਗੇ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਗਰਮ ਮਸਾਲਾ, ਤੇ ਨਮਕ ਪਾਵਾਂਗੇ ਆਪਣੇ ਸਵਾਦ ਅਨੁਸਾਰ, ਹਲਦੀ ਪਾਵਾਂਗੇ ਹਾਫ ਟੇਬਲ ਸਪੂਨ, ਜੀਰਾ ਪਾਵਾਂਗੇ ਇਹ ਵੀ ਹਾਫ ਟੇਬਲ ਸਪੂਨ, ਕਾਲੀ ਮਿਰਚ ਪਾਵਾਂਗੇ। ਤੇ ਲਾਸਟ ਵਿੱਚ ਅਜਵਾਇਣ ਪਾਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤੋਂ ਬਾਅਦ ਪਾਣੀ ਐਡ ਕਰਾਂਗੇ ਇਸ ਵਿੱਚ। ਪਾਣੀ ਐਡ ਕਰ ਲਿਆ ਜੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਗੁੰਨਾਂਗੇ। ਲਓ ਜੀ, ਗੁੰਨ ਹੋ ਗਿਆ ਬਸ ਤਕਰੀਬਨ। ਆ ਲਓ ਜੀ, ਤਿਆਰ ਹੋ ਗਿਆ ਗੁੰਨ ਕੇ। ਹੁਣ ਆਪਾਂ ਇਸ ਦੀ ਰੋਟੀ ਬਣਾਵਾਂਗੇ। ਰੋਟੀ ਲਈ ਪੇੜਾ ਲਵਾਂਗੇ। ਪੇੜਾ ਥੋੜ੍ਹਾ ਜਿਹਾ ਨਾਰਮਲ ਰੋਟੀ ਨਾਲੋਂ ਬੜਾ ਰੱਖਾਂਗੇ ਜੀ। ਇਸ ਲਈ ਆਪਾਂ ਰਿਫਾਈਨਡ ਵੀ ਯੂਜ਼ ਕਰ ਸਕਦੇ ਹਾਂ, ਦੇਸੀ ਘਿਓ ਵੀ ਯੂਜ਼ ਕਰ ਸਕਦੇ ਹਾਂ। ਉਹ ਆਪਣੇ ਟੇਸਟ ਅਨੁਸਾਰ ਆਪਾਂ ਜਿਵੇਂ ਆਪਾਂ ਨੂੰ ਵਧੀਆ ਲੱਗਦਾ, ਆਪਾਂ ਉਸ ਤਰ੍ਹਾਂ ਲਾ ਸਕਦੇ ਹਾਂ ਜੀ ਰੋਟੀ 'ਤੇ। ਲਓ ਜੀ, ਆਪਣੀ ਰੋਟੀ ਬਣ ਚੁੱਕੀ ਹੈ। ਹੁਣ ਆਪਾਂ ਇਸ ਨੂੰ ਤਵੇ 'ਤੇ ਪਾਵਾਂਗੇ। ਹੁਣ ਇਸ ਨੂੰ ਪਲਟ ਦੇਵਾਂਗੇ।
ਤੇ ਹੁਣ ਆਪਾਂ ਇਸ 'ਤੇ ਰਿਫਾਈਂਡ ਲਾ ਦੇਵਾਂਗੇ ਜੀ। ਕਈ ਜਿਵੇਂ ਰਿਫਾਈਂਡ, ਦੇਸੀ ਘਿਓ ਅਵੋਇਡ ਕਰਦੇ ਆ, ਉਹ ਸਿੰਪਲ ਵੀ ਖਾ ਸਕਦੇ ਆ ਰਾੜ ਕੇ ਇਸ ਨੂੰ। ਬ੍ਰੇਕਫਾਸਟ ਵਿੱਚ ਬਹੁਤ ਵਧੀਆ ਲੱਗਦੀ ਹੈ ਇਹ। ਲਓ ਜੀ, ਹੁਣ ਆਪਣੀ ਤਿਆਰ ਹੈ ਰੋਟੀ ਬਣ ਕੇ। ਇਸ ਨੂੰ ਆਪਾਂ ਦਹੀਂ ਨਾਲ ਵੀ ਸਰਵ ਕਰ ਸਕਦੇ ਹਾਂ, ਮੱਖਣ ਨਾਲ ਵੀ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਦਾ ਬਟਨ ਜ਼ਰੂਰ ਦਬਾ ਦੇਣਾ।